ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਪ੍ਰਾਈਵੇਟ ਸੰਸਥਾਵਾਂ ਨੇ, ਉਹਨਾਂ ਸਾਰੀਆਂ ਪ੍ਰਾਈਵੇਟ ਸੰਸਥਾਵਾਂ ਦੇ ਵਿੱਚੋਂ ਇਕਲੌਤੀ ਸੰਸਥਾ ਏ ਜਿਹੜੀ ਬਿਲਕੁਲ ਟਰਾਂਸਪੇਰੈਂਟ ਕੰਮ ਕਰਦੀ। ਇਹਦਾ ਛੋਟਾ ਛੋਟਾ ਨਿੱਕਾ ਨਿੱਕਾ ਰਿਕਾਰਡ ਇੱਕ ਇੱਕ ਪੈਸੇ ਦਾ ਉਹ ਪੰਜਾਬ ਸਰਕਾਰ ਦੇ ਕੋਲ ਵੀ ਹੈ, ਭਾਰਤ ਸਰਕਾਰ ਦੇ ਕੋਲ ਵੀ, ਭਾਰਤ ਸਰਕਾਰ ਦਾ ਜੋ ਆਡਿਟ ਵਿਭਾਗ ਆ ਉਹਦੇ ਕੋਲ ਵੀ ਸਾਰਾ ਰਿਕਾਰਡ ਹੁੰਦਾ। ਹੁਣ ਇਸ ਜੰਗ ਦੇ ਮਾਹੌਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਸਾਡੇ ਜੋ ਇਤਿਹਾਸਕ ਅਸਥਾਨ ਨੇ, ਗੁਰਦੁਆਰਾ ਸਾਹਿਬਾਨ, ਜਿੰਨੇ ਵੀ ਪਰਿਵਾਰ ਬਾਰਡਰ ਏਰੀਏ ਤੋਂ ਉੱਠ ਕੇ ਆ ਰਹੇ ਨੇ, ਘਰ-ਬਾਰ ਛੱਡ ਕੇ ਆ ਰਹੇ ਨੇ, ਉਹਨਾਂ ਦੇ ਰਹਿਣ ਦਾ ਪ੍ਰਬੰਧ, ਖਾਣ ਦਾ ਪ੍ਰਬੰਧ, ਲੰਗਰ ਪਾਣੀ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ। ਸਰਾਵਾਂ ਖਾਲੀ ਕਰ ਦਿੱਤੀਆਂ ਗਈਆਂ ਨੇ, ਸਿਰ ਦੀ ਛੱਤ ਦੇ ਦਿੱਤੀ ਗਈ, ਲੰਗਰ ਦਾ ਪ੍ਰਬੰਧ ਕੀਤਾ ਕੀਤਾ ਗਿਆ। ਮੈਂ ਬੇਨਤੀ ਇਸ ਕਰਕੇ ਕਰ ਰਿਹਾ ਕਿ ਸਾਡੇ ਕੁਝ Sikh ਜਿਹੜੇ ਭਰਾ ਨੇ, ਅਗਿਆਨਤਾ ਵਸ ਜਾਂ ਈਰਖਾ ਵਸ ਕਿਸੇ ਵੀ ਮਸਲੇ ਦੇ ਉੱਤੇ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਨੇ, ਆਲੋਚਨਾ ਸ਼ੁਰੂ ਕਰ ਦਿੰਦੇ ਨੇ। ਤੇ ਜਿਹੜੀ ਆਲੋਚਨਾ ਹੁੰਦੀ ਹੈ ਨਾ, ਆਲੋਚਨਾ ਕਰਨੀ ਚਾਹੀਦੀ ਹੈ, ਪਰ ਆਲੋਚਨਾ ਦੇ ਵਿੱਚ ਵੀ ਪੋਜ਼ਿਟਿਵਿਟੀ ਹੋਣੀ ਚਾਹੀਦੀ, ਸਕਾਰਾਤਮਕ ਸੋਚ ਦੇ ਨਾਲ ਆਲੋਚਨਾ ਕਰਨੀ ਚਾਹੀਦੀ। ਅਜੋਕੇ ਸਮੇਂ ਦੇ ਵਿੱਚ ਜਿਹੜੀ ਆਲੋਚਨਾ ਸਿੱਖਾਂ ਦੇ ਵੱਲੋਂ ਹੀ ਕੀਤੀ ਜਾ ਰਹੀ ਹੈ, ਐਦਾਂ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਤਮ ਕਰ ਦਿਓ, ਚਾਹੀਦੀ ਨਹੀਂ। ਤੇ ਜਿਹੜੇ ਸ਼ਲਾਘਾਯੋਗ ਕਦਮ ਕਮੇਟੀ ਨੇ ਚੁੱਕੇ ਨੇ, ਉਹਦੀ ਉਹਦੀ ਕੋਈ ਸ਼ਾਬਾਸ਼ੀ ਨਹੀਂ, ਕੋਈ ਸਪੋਰਟ ਨਹੀਂ, ਕੋਈ ਪ੍ਰਚਾਰ ਨਹੀਂ। ਇਹ ਤਰਾਸਦੀ ਹੈ ਮੇਰੀ ਕੌਮ ਦੀ ਕਿ ਮਹਾਨ ਸ਼ਹੀਦਾਂ, ਸੂਰਬੀਰ ਯੋਧਿਆਂ ਦੀ ਦੇਣ ਹੈ, ਇੱਕ ਵਿਰਾਸਤ ਹੈ, ਤੇ ਅਸੀਂ ਉਹਨੂੰ ਵੀ ਰੋਲਣ ਤੇ ਖਤਮ ਕਰਨ ਤੇ ਲੱਗੇ ਹੋਏ ਹਾਂ। ਜਦੋਂ ਜੰਗ ਦਾ ਮਾਹੌਲ ਬਣਾਇਆ ਗਿਆ, ਇਹਦੇ ਵਿੱਚ ਸਰਕਾਰਾਂ ਦੇ ਆਪਣੇ ਰਾਜਨੀਤਿਕ ਮੁਫਾਦ ਹੁੰਦੇ ਆ, ਰਾਜਨੀਤਿਕ ਲਾਹੇ ਲੈਣੇ ਹੁੰਦੇ, ਲੋਕਾਂ ਦੇ ਨਾਲ ਕੋਈ ਮਤਲਬ ਨਹੀਂ। ਇਹਨਾਂ ਨੇ ਆਮ ਲੋਕਾਂ ਦੀਆਂ ਲਾਸ਼ਾਂ ਤੇ ਵੀ ਰਾਜਨੀਤੀ ਕਰਨੀ ਹੁੰਦੀ ਹੈ। ਸਰਕਾਰਾਂ ਦਾ ਫਰਜ਼ ਬਣਦਾ ਹੈ ਲੋਕਾਂ ਦੀਆਂ ਮੁੱਢਲੀਆਂ ਸਹੂਲਤਾਂ ਦੀ ਪੂਰਤੀ ਕਰਨੀ, ਪਰ ਇਹ ਤੇ ਯੁੱਧ ਲਾ ਕੇ ਬੈਠੇ ਹੋਏ ਨੇ। ਚਾਹੇ ਲਹਿੰਦੇ ਪੰਜਾਬ ਦੇ ਵਿੱਚ ਆਮ ਲੋਕ ਮਰਨ, ਚਾਹੇ ਚੜ੍ਹਦੇ ਪੰਜਾਬ ਦੇ ਵਿੱਚ ਆਮ ਲੋਕ ਮਰਨਾ, ਤੇ ਆਮ ਲੋਕਾਂ ਨੇ ਡਰ ਦਾ ਮਾਹੌਲ, ਘਬਰਾਹਟ ਆਮ ਲੋਕਾਂ ਦੇ ਵਿੱਚ, ਨੁਕਸਾਨ ਆਮ ਲੋਕਾਂ ਦਾ, ਮਰਨਾ ਆਮ ਲੋਕਾਂ ਨੇ। ਸਰਕਾਰਾਂ ਨੂੰ ਇਹ ਬੰਦੇ, ਇਹਨਾਂ ਨੂੰ ਆਪਣੀ ਕੁਰਸੀ ਦੇ ਨਾਲ ਮਤਲਬ ਹੈ, ਉਹ ਕਾਇਮ ਰਹਿਣੀ ਚਾਹੀਦੀ, ਕਿਸੇ ਵੀ ਤਰੀਕੇ ਦੇ ਨਾਲ ਰਹੇ।
ਪਹਿਲੇ ਤੇ ਬੇਨਤੀ ਮੈਂ ਕਰਾਂ ਕਿ ਚਾਹੇ ਭਾਰਤ ਚਾਹੇ ਪਾਕਿਸਤਾਨ, ਆਮ ਲੋਕਾਂ ਦਾ ਕੋਈ ਕਸੂਰ ਨਹੀਂ, ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਤੇ ਅਸੀਂ ਦੋਨੋਂ ਪਾਸੇ ਵਸਦੇ ਪੰਜਾਬ ਦੀ ਸੁੱਖ ਮੰਗਦੇ ਹਾਂ ਅਤੇ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਵੀ ਕਰਦੇ ਹਾਂ। ਪਰ ਇਹ ਜੰਗ ਦੇ ਪਿੱਛੇ ਕੇਵਲ ਰਾਜਨੀਤਿਕ ਉਦੇਸ਼ ਨੇ ਕਿ ਜਿਹੜੇ ਲੋਕਾਂ ਨੇ ਮੁੱਦਿਆਂ ਦੇ ਉੱਤੇ ਸਰਕਾਰ ਨੂੰ ਘੇਰਨਾ ਹੈ, ਸਰਕਾਰ ਨੇ ਇੱਕ ਵੱਡਾ ਮੁੱਦਾ ਬਣਾ ਕੇ ਉਹ ਸਾਰੇ ਮੁੱਦੇ ਖਤਮ ਕਰ ਦਿੱਤੇ ਤੇ ਜਿਹੜੇ ਲੋਕਾਂ ਨੇ ਵਿਰੋਧ ਵਿੱਚ ਉੱਠਣਾ ਸੀ ਸਰਕਾਰ ਦੇ, ਅੱਜ ਉਹ ਸਾਰੇ ਲੋਕ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਤ ਜਿਹੜੇ ਉਹ ਖੜੇ ਹੋ ਗਏ। ਤੇ ਹੋਣਾ ਵੀ ਬਣਦਾ ਜਦੋਂ ਦੇਸ਼ ਦੀ ਗੱਲ ਆਉਂਦੀ ਹੈ, ਮੁਬਾਰਕ ਇਹਨਾਂ ਨੂੰ। ਪਰ ਇੱਕ ਸਿੱਖ ਮਾਨਸਿਕਤਾ, Sikhi ਸੰਕਲਪ ਦੇ ਵਿੱਚ ਸਰਬੱਤ ਦੇ ਭਲੇ ਦੀ ਜਿਹੜੀ ਉਹ ਗੱਲ ਹੈ, ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ। ਚਾਹੇ ਉਧਰੋਂ ਹਮਲਾ ਹੋ ਰਿਹਾ ਹੈ, ਚਾਹੇ ਇਧਰੋਂ ਹਮਲਾ ਕੀਤਾ ਜਾ ਰਿਹਾ ਹੈ, ਉਹ ਬੇਕਸੂਰ ਲੋਕ ਹੀ ਜਿਹੜੇ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ, ਉਹੀ ਮਾਰੇ ਜਾ ਰਹੇ ਨੇ। ਹੁਣ ਇਹ ਕਾਰਜ ਜਦੋਂ ਇਹ ਮਾਹੌਲ ਬਣਿਆ ਹੈ, ਬਾਰਡਰ ਤੋਂ ਉੱਠ ਕੇ ਜਿਹੜੇ ਪਰਿਵਾਰ ਆ ਰਹੇ ਨੇ, ਉਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਸਰਕਾਰ ਦੀ। ਪਰ ਆਪਣੀ ਜ਼ਿੰਮੇਵਾਰੀ ਤੋਂ ਭਗੌੜੀ ਹੈ ਸਰਕਾਰ, ਉਹ ਫਰਜ਼ ਨਿਭਾ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਕਿੰਨੇ ਕੁ ਪ੍ਰਚਾਰਕ ਇਸ ਗੱਲ ਦਾ ਪ੍ਰਚਾਰ ਕਰਨਗੇ ਜਾਂ ਦੱਸਣਗੇ ਲੋਕਾਂ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਫੈਸਲਾ ਕੀਤਾ ਹੈ ਜੀ? ਜਦੋਂ ਵੀ ਕਿਤੇ ਕੁਦਰਤੀ ਆਫਤ ਆਈ, ਤੁਸੀਂ ਇਤਿਹਾਸ ਦੇ ਵਿੱਚ ਵੇਖੋ, ਜਦੋਂ ਹੜ੍ਹ ਆਏ ਨੇ, ਕੁਦਰਤੀ ਕੋਈ ਵੀ ਆਫਤ ਆਉਂਦੀ ਹੈ ਤਾਂ ਜੋ ਸਰਕਾਰ ਦੇ ਫਰਜ਼ ਨੇ ਸਰਕਾਰ ਨਹੀਂ ਨਿਭਾਉਂਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਅੱਗੇ ਹੋ ਕੇ ਉਹ ਫਰਜ਼ ਜਿਹੜਾ ਹੈ ਇਨਸਾਨੀਅਤ ਦੇ ਨਾਤੇ ਜਾਂ ਸਿੱਖ ਦੇ ਸੁਭਾਅ ਦੇ ਵਿੱਚ ਆ ਕਿ ਉਹ ਫਰਜ਼ ਜਿਹੜਾ ਉਹ ਨਿਭਾਉਂਦੀ ਹੈ। ਪਰ ਇਹਦਾ ਪ੍ਰਚਾਰ ਬੜਾ ਘੱਟ ਕੀਤਾ ਜਾਂਦਾ ਹੈ। ਸੋ ਅੱਜ ਲੋੜ ਹੈ ਇੱਕ ਤੇ ਅਰਦਾਸ ਕਰਨ ਦੀ ਕਿ ਸਿੱਖ ਹਮੇਸ਼ਾ ਹੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇੱਕ ਸੰਕਲਪ ਆ ਸਿੱਖਾਂ ਦੇ ਕੋਲ। ਤੇ ਲਹਿੰਦੇ ਪੰਜਾਬ ਦੇ ਵਿੱਚ ਲਾਹੌਰ ਵੀ ਸਾਡਾ ਹੈ ਤੇ ਅੰਮ੍ਰਿਤਸਰ ਵੀ ਸਾਡਾ ਹੈ। ਜਦੋਂ ਲਾਹੌਰ ਦੀ ਗੱਲ ਚੱਲਦੀ ਤੇ ਮਹਾਰਾਜਾ ਰਣਜੀਤ Singh ਦਾ ਰਾਜ ਯਾਦ ਆ ਜਾਂਦਾ ਹੈ। ਲਾਹੌਰ ਰਾਜਧਾਨੀ, ਸਾਡਾ ਇਤਿਹਾਸ, ਸਾਡੀ ਵਿਰਾਸਤ ਹੈ। ਇਸ ਕਰਕੇ ਉਹ ਵੀ ਸਾਡੇ ਭੈਣ ਭਰਾ ਨੇ। ਅਸੀਂ ਦੋਨੋਂ ਦੇਸ਼ਾਂ ਦੀ, ਦੋਨੋਂ ਦੇਸ਼ਾਂ ਦੇ ਜੋ ਆਮ ਲੋਕ ਨੇ, ਉਹਨਾਂ ਦੀ ਜਿਹੜੀ ਆ ਸੁੱਖ ਸ਼ਾਂਤੀ ਦੀ ਕਾਮਨਾ ਕਰਦੇ ਹਾਂ ਤੇ ਅਰਦਾਸ ਬੇਨਤੀ ਕਰਦੇ ਹਾਂ ਕਿ ਠੰਡੀ ਹਵਾ ਚਾਹੇ ਲਹਿੰਦਾ ਪੰਜਾਬ ਹੈ ਚਾਹੇ ਚੜ੍ਹਦਾ ਪੰਜਾਬ ਹੈ, ਦੋਨਾਂ ਦੇ ਵਿੱਚੋਂ ਹੀ ਆਵੇ। ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੇ ਫੈਸਲਾ ਕੀਤਾ ਹੈ ਤੇ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਕਈ ਪ੍ਰਚਾਰਕ ਮੈਂ ਦੇਖਦਾ ਹਾਂ ਕਿ ਜਦੋਂ ਵੀ ਕੋਈ ਨਿੱਕੀ ਮੋਟੀ ਗੱਲ ਹੁੰਦੀ ਹੈ ਨਾ, ਤੇ ਉਹਨੂੰ ਇੱਕ ਬੜੇ ਵੱਡੇ ਲੈਵਲ ਦੇ ਉੱਪਰ ਜਾ ਕੇ ਬਣਾ ਕੇ ਤੇ ਸੰਸਥਾ ਦਾ ਵਿਰੋਧ ਕੀਤਾ ਜਾਂਦਾ। ਹੁਣ ਜਦੋਂ ਕਮੀਆਂ ਦੀ ਗੱਲ ਆਉਂਦੀ ਤੇ ਕਮੀ ਕਮੀਆਂ ਤੇ ਹਰ ਬੰਦੇ ਦੇ ਵਿੱਚ ਵੀ ਹੁੰਦੀਆਂ ਨੇ, ਸੰਸਥਾਵਾਂ ਦੇ ਵਿੱਚ ਵੀ ਹੁੰਦੀਆਂ ਨੇ। ਕਿਹੜਾ ਇਨਸਾਨ ਹੈ ਜਾਂ ਕਿਹੜੀ ਸੰਸਥਾ ਜਿਹਦੇ ਵਿੱਚ ਕਮੀਆਂ ਨੇ? ਪਰ ਜੇਕਰ ਅਸੀਂ ਦੂਜਾ ਪਾਸਾ ਦੇਖਾਂਗੇ ਤੇ ਉਹਦੇ ਵਿੱਚ ਜਿਹੜੇ ਚੰਗੇ ਕਦਮ ਚੁੱਕੇ ਆ ਨਾ, ਉਹਨਾਂ ਦੇ ਉੱਤੇ ਮਿੱਟੀ ਪਾਉਣ ਦਾ ਯਤਨ ਨਾ ਕੀਤਾ ਜਾਵੇ। ਜੋ ਕੁਝ ਹੈ ਸੰਸਥਾ ਸਾਡੀ ਹੈ, ਮਹਾਨ ਸ਼ਹੀਦਾਂ ਨੇ ਇਹ ਅਮੋਲਕ ਸੰਸਥਾ ਕੌਮ ਦੀ ਝੋਲੀ ਦੇ ਵਿੱਚ ਪਾਈ ਏ, ਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰਜ ਕਰਦੀ ਹੈ ਨਾ, ਤੇ ਮੈਂ ਬੇਨਤੀ ਕਰਾਂ, ਜੋ ਕਮੇਟੀ ਦੇ ਕਾਰਜ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰਜ ਕੀ ਹੈ ਕਿ ਗੁਰਦੁਆਰਿਆਂ ਦਾ ਪ੍ਰਬੰਧ ਕਰਨਾ, ਦੇਖ ਰੇਖ ਕਰਨੀ, ਸੰਭਾਲ ਕਰਨੀ। ਪਰ ਇਹਦੇ ਤੋਂ ਇਲਾਵਾ ਵੀ ਕਮੇਟੀ ਆਪਣੇ ਕਾਰਜ ਤੋਂ ਵੱਧ ਹੀ ਕਰਨ ਦਾ ਯਤਨ ਕਰਦੀ ਹੈ। ਚਾਹੇ ਤੁਸੀਂ ਦੇਖੋ ਸਿੱਖਿਆ, ਸਿਹਤ ਦੇ ਨਾਲ ਸੰਬੰਧਿਤ ਉਹ ਕਾਰਜ ਵੀ ਕਮੇਟੀ ਕਰ ਰਹੀ ਹੈ, ਹਾਲਾਂਕਿ ਕਮੇਟੀ ਦੇ ਦਾਇਰੇ ਦੇ ਵਿੱਚ ਨਹੀਂ ਆਉਂਦੇ, ਤਾਂ ਵੀ ਉਹ ਕਾਰਜ ਕਰ ਰਹੀ ਹੈ, ਸੇਵਾ ਕਰ ਰਹੀ ਹੈ। ਸਿੱਖਿਆ ਤੇ ਸਿਹਤ ਦਾ ਸੰਬੰਧ ਸਰਕਾਰ ਦੇ ਨਾਲ ਹੈ, ਫਰਜ਼ ਸਰਕਾਰ ਦੇ ਆ। ਤੇ ਅਸੀਂ ਕੀ ਕਰਦੇ ਆ? ਸਰਕਾਰ ਦਾ ਵਿਰੋਧ ਕਰਨ ਦੀ ਥਾਂ ਅਸੀਂ ਕਹਿੰਦੇ ਆ ਵੀ ਸ਼੍ਰੋਮਣੀ ਕਮੇਟੀ ਸਿੱਖਿਆ ਦਾ ਹੀ ਪ੍ਰਬੰਧ ਕਰੇ ਤੇ ਸਿਹਤ ਦਾ ਹੀ ਪ੍ਰਬੰਧ ਕਰੇ। ਤੇ ਇਹਨਾਂ ਲੋਕਾਂ ਦੀ ਆੜ ਦੇ ਵਿੱਚ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਕੂਲ ਵੀ ਖੋਲ੍ਹੇ, ਕਾਲਜ ਵੀ ਖੋਲ੍ਹੇ, ਯੂਨੀਵਰਸਿਟੀਆਂ ਤੱਕ ਖੋਲ੍ਹ ਦਿੱਤੀਆਂ ਅਤੇ ਬੈਕਫੁੱਟ ਤੇ ਆ ਗਈ ਇਹਨਾਂ ਲੋਕਾਂ ਦੇ ਕਰਕੇ। ਕਮੇਟੀ ਕਰਨ ਦਾ ਯਤਨ ਕਰਦੀ ਏ, ਜੋ ਕਾਰਜ ਨੇ ਵੱਧ ਤੋਂ ਵੱਧ ਉਹ ਕਾਰਜ ਜਿਹੜਾ ਏ ਕਮੇਟੀ ਦੇ ਵੱਲੋਂ ਉਹ ਸੇਵਾਵਾਂ ਕੌਮ ਦੇ ਪ੍ਰਤੀ ਨਿਭਾਈਆਂ ਜਾਂਦੀਆਂ ਨੇ, ਪਰ ਉਹਦਾ ਪ੍ਰਚਾਰ ਬੜਾ ਘੱਟ ਕੀਤਾ ਜਾਂਦਾ। ਇਸ ਕਰਕੇ ਆਓ, ਇਸ ਦੇਸ਼ ਦੇ ਵਿੱਚ ਇੱਕ ਭਾਰਤ ਪਾਕਿਸਤਾਨ ਦੋ ਦੇਸ਼ਾਂ ਦੀ ਜੰਗ ਹੈ, ਸਿੱਖਾਂ ਦਾ ਖਾਸ ਕਰਕੇ ਇਸ ਲੜਾਈ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਪਰਲੇ ਪਾਰ ਵੀ ਸਾਡੇ ਨੇ, ਇਸ ਪਾਰ ਵੀ ਸਾਡੇ ਨੇ, ਤੇ ਸਰਬੱਤ ਦੇ ਭਲੇ ਦਾ ਸੰਕਲਪ ਲੈ ਕੇ ਹੀ ਅਸੀਂ ਚੱਲਣਾ ਹੈ। ਕਿਸੇ ਵੀ ਵਹਾਅ ਦੇ ਵਿੱਚ, ਕਿਸੇ ਵੀ ਵਹਿਣ ਦੇ ਵਿੱਚ ਨਹੀਂ ਹੋਣਾ। ਅਰਦਾਸ ਗੁਰੂ ਦੇ ਅੱਗੇ ਜ਼ਰੂਰ ਕਰਨੀ ਹੈ। ਸੋ ਇਹ ਲੜਾਈ ਦੇ ਵਿੱਚੋਂ ਇਹ ਜਿਹੜੇ ਵੱਡੇ ਵੱਡੇ ਲੀਡਰ ਨੇ, ਇਹਨਾਂ ਨੇ ਆਪਣੇ ਰਾਜਨੀਤਿਕ ਲਾਹੇ ਲੈ ਕੇ ਫੇਰ ਕੁਰਸੀ ਤੇ ਬਹਿ ਜਾਣਾ ਹੈ ਤੇ ਆਮ ਲੋਕਾਂ ਦੀ ਝੋਲੀ ਦੇ ਵਿੱਚ, ਕਿਉਂਕਿ ਜਿਹੜੀ ਜੰਗ ਹੁੰਦੀ ਹੈ ਨਾ, ਉਹ ਲੜਦੇ ਆਮ ਲੋਕ ਹੈ। ਕਿਹਾ ਜਾਂਦਾ ਹੈ ਕਿ ਫੌਜ ਲੜਦੀ ਹੈ, ਫਰੰਟ ਤੇ ਲੜਦੀ ਹੈ, ਬਾਰਡਰਾਂ ਤੇ ਲੜਦੀ ਹੈ, ਪਰ ਜੋ ਜੰਗ ਦੇ ਸਿੱਟੇ ਨਿਕਲਦੇ ਆ ਨਾ ਸੰਗਤ ਜੀ, ਉਹਦੇ ਵਿੱਚ ਜਦੋਂ ਆਮ ਲੋਕ ਭੁੱਖ ਮਰੀ ਦੇ ਨਾਲ ਲੜਦੇ, ਗਰਮੀ ਦੇ ਨਾਲ, ਪਿਆਸ ਦੇ ਨਾਲ, ਹਾਲਾਤਾਂ ਦੇ ਨਾਲ ਲੜਦੇ ਆ, ਉਹ ਜੰਗ ਇਸ ਜੰਗ ਤੋਂ ਵੀ ਮਾੜੀ ਹੈ, ਉਹ ਬੜੀ ਔਖੀ ਹੈ ਤੇ ਉਹ ਹਾਲਾਤ ਇਸ ਪੰਜਾਬ ਦੀ ਧਰਤੀ ਤੇ ਨਹੀਂ ਬਣਨੇ ਚਾਹੀਦੇ। ਸੋ ਇਹਦੀ ਅਸੀਂ ਕਾਮਨਾ ਕਰਦੇ ਹਾਂ।